ਪ੍ਰੀਤ ਨੀ ਪ੍ਰੀਤ, ਲੈ ਆ ਬੈਠੀ ਆ। ਗਰਮੀ ਚ ਮਸਾਂ ਆਈ ਆ, ਬੱਸ ਨਹੀਂ ਕੋਈ ਟਾਈਮ ਤੇ ਆਉਂਦੀ ਵਾਸਤਾ ਨਹੀਂ।
ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ, ਹੋਰ ਠੀਕ ਐ?
ਹਾਂ ਹਾਂ ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਆ, ਵਧੀਆ।
ਲੈ ਤੂੰ ਬੈਠ ਪਹਿਲਾਂ, ਮੈਂ ਪਾਣੀ ਲਿਆਉਣੀ ਆ ਤੈਨੂੰ, ਗਰਮੀ ਬਹੁਤ ਆ।
ਕੋਈ ਨਾ, ਲਿਆ ਪਾਣੀ ਪੁੱਤ। ਬਸ ਠੀਕ ਹੋ ਕੇ ਬਹਿਨੀ ਆ, ਬਸ ਇਹ ਨਹੀਂ ਕੋਈ ਟਾਈਮ ਤੇ ਆਈ।
ਠੀਕ ਹੋ ਕੇ ਬਹਿ ਜਾ। ਚੱਲ ਮੈਂ ਪਾਣੀ ਲਿਆਉਣੀ ਆ, ਬਹਿ ਜਾ।
ਲੋਕਡਾਊਨ ਲੱਗ ਰਿਹਾ, ਕੀ ਕਰਾਂ? ਹਾਏ, ਇੰਨੀ ਗਰਮੀ, ਲੋੜਾਂ ਦੀ ਗਰਮੀ ਹੈ, ਕਿਤੇ ਜਾਣ ਆਉਣ ਦਾ ਟਾਈਮ ਵੀ ਨਹੀਂ ਰਿਹਾ ਇੰਨੀ ਗਰਮੀ 'ਚ। ਹਾਏ ਹਾਏ, ਜੇ ਸਕੂਟਰੀ ਚਲਾਉਣੀ ਉਹ ਆਉਂਦੀ ਹੋਵੇ ਮਿੰਟ 'ਚ ਵਗ ਜਾ। ਕੀ ਕਰਾਂ, ਪੁਰਾਣੇ ਜ਼ਮਾਨੇ ਦੇ ਤਾਂ ਕੋਈ ਚਲਾਉਣਾ ਵੀ ਨਹੀਂ ਆਉਂਦਾ, ਹੁਣ ਵਾਲੀਆਂ ਤਾਂ ਮਿੰਟ 'ਚ ਵਗ ਜਾਂਦੀਆਂ ਨੇ। ਹਾਏ,
ਲੈ ਮਾਂ ਪਾਣੀ ਪੀ। ਹੋਰ ਸੁਣਾ, ਘਰੇ ਸਾਰੇ ਠੀਕ ਨੇ?
ਵਧੀਆ, ਠੀਕ ਠਾਕ ਨੇ। ਤੂੰ ਠੀਕ ਹੈ?
ਬਸ ਮੇਰਾ ਤਾਂ ਪੁੱਛ ਨਾ ਕੁਛ, ਠੀਕ ਹੀ ਆ।
ਕਿਉਂ, ਕੀ ਗੱਲ ਆ?
ਕੀ ਦੱਸਾਂ ਤੈਨੂੰ, ਦੁਖੀ ਕੀਤਾ ਪਿਆ ਮੈਨੂੰ ਤਾਂ ਇੱਥੇ ਟਿਕਣ ਹੀ ਨਹੀਂ ਦਿੰਦੇ ਹੈਗੇ ਸਾਰਾ ਦਿਨ, ਅੱਡੀ ਨਹੀਂ ਲੱਗਦੀ ਮੇਰੀ ਕੰਮ ਕਰ ਕਰਕੇ।
ਹੈਂ, ਇਹ ਕੀ ਕਹਿੰਦੀ ਆ ਤੂੰ?
ਇੱਕ ਆ ਬੰਦਾ ਨਹੀਂ ਚੱਜਦਾ ਹੈਗਾ, ਇਹ ਨਹੀਂ ਭੋਰਾ ਮੇਰੇ ਆਖੇ ਲੱਗਦਾ।
ਤੂੰ ਮੈਂ ਮਰ ਜਾਂ, ਕੀ ਗੱਲ ਆ?
ਇੱਥੇ ਤਾਂ ਇੱਥੇ ਤਾਂ ਇੱਕ ਆ ਗਿਆ ਇੱਕ ਚਲਿਆ ਗਿਆ, ਇੱਕ ਆ ਗਿਆ ਇੱਕ ਚਲਿਆ ਗਿਆ, ਧਰ ਲਾ ਚਾਹ, ਧਰ ਲਾ ਚਾਹ, ਸਾਰਾ ਦਿਨ ਚਾਹ ਦਾ ਕੜਾਹਾ ਹੀ ਨਹੀਂ ਉਤਰਦਾ।
ਲੈ ਦੱਸ, ਕਿੱਥੇ ਜਾਣ ਦੁਖੀ ਕਰੀਏ।
ਮਾਂ ਮੈਨੂੰ ਐਂ ਦੱਸ, ਮੈਨੂੰ ਤਾਂ ਨਾ ਕੋਈ ਸਕੀਮ ਦੇ ਤੂੰ, ਕਿਵੇਂ ਬਾਪੂ ਮੂਹਰੇ ਲਾਇਆ ਹੋਇਆ, ਬਾਪੂ ਦੇਖ ਲੈ ਕਿਵੇਂ ਭਮੀਰੇ ਵਾਂਗੂ ਘੁੰਮਦਾ ਫਿਰਦਾ ਰਹਿੰਦਾ ਗਾ। ਆ ਮੇਰੇ ਵਾਲਾ ਬੰਦਾ ਵੀ ਕਿਸੇ ਕੰਮ ਨੂੰ ਹੱਥ ਤੋੜ ਲਿਆ ਕਰੇ।
ਤੇ ਸਕੀਮ ਤਾਂ ਲਾਉਣੀ ਪਊ ਜਦੋਂ ਕੋਈ ਨਾ ਕੰਮ ਚੱਲਿਆ।
ਤੂੰ ਲਾ ਮਾਂ, ਮੈਂ ਤਾਂ ਬਹੁਤ ਔਖੀ ਹੋਈ ਪਈ ਆ ਕੰਮ ਕਰ ਕਰਕੇ। ਆ ਦੇਖ ਲੈ ਮੇਰੇ ਪੈਰਾਂ ਦੀਆਂ ਅੱਡੀਆਂ ਫਟ ਗਈਆਂ।
ਤੇ ਲੈ ਕਹੀ ਜੀ ਹੋਈ ਪਈ ਐ, ਇੰਨੀ ਸੋਹਣੀ ਸੀ ਆ ਤੋਰੀ ਤੀ, ਘਰ ਦੇ ਕੰਮਾਂ ਨੇ ਜਮਾਂ ਕਾਲੀ ਕਰਤੀ।
ਕੀ ਕਰਾਂ ਹੁਣ? ਆ ਦੇਖ ਲੈ ਹੁਣ ਵੀ ਸਬਜ਼ੀ ਚੀਰਨ ਲੱਗੀ ਹੋਈ ਆ, ਉਹ ਗੋਹੇ ਦੀ ਰੇਹੜੀ ਭਰੀ ਆ ਗਈ ਪਹਿਲਾਂ।
ਲੈ ਦੱਸ, ਕੋਈ ਗੋਹੇ ਵਾਲੀ ਲਾ ਲਓ ਤੁਸੀਂ, ਇਹਦਾ ਮਾਂ ਜ਼ਰੂਰੀ ਥਾਣੇ, ਐਡੇ ਕੰਜੂਸੀ ਬੰਦੇ,
ਇਹ ਕਿੱਥੇ ਲਾਉਂਦੇ ਨੇ? ਇਹ ਨਹੀਂ ਲਾਉਂਦੇ ਕੁਛ ਗੋਹੇ ਗੂਹੇ ਵਾਲੀ, ਇਹ ਤਾਂ ਮੇਰਾ ਹੀ ਲਹੂ ਚੂਸਦੇ ਨੇ।
ਪਤਾ ਨਹੀਂ ਕੀ ਪੈਸਿਆਂ ਨੂੰ ਸਿਰ ਤੇ ਧਰਨਗੇ ਇੰਨਿਆਂ ਨੂੰ।
ਤੂੰ ਮਾਂ ਕੋਈ ਸਕੀਮ ਲਾ ਵਧੀਆ ਜੀ, ਜਿਹਦੇ ਨਾਲ ਮੇਰਾ ਬੰਦਾ ਬੱਸ 'ਚ ਹੋ ਜਾਵੇ।
ਲੈ ਮੇਰੀ ਗੱਲ ਸੁਣ, ਸਕੀਮ ਤਾਂ ਆ ਗਈ ਮੇਰੇ ਦਿਮਾਗ 'ਚ। ਹੁਣ ਮੈਨੂੰ ਐਂ ਦੱਸ, ਉਹ ਘਰੇ ਕਦੋਂ ਆਊਗਾ ਤੇਰੇ ਘਰ ਵਾਲਾ?
ਆ ਜਾਂਦਾ ਬੇਬੇ, ਆਉਣ ਨੂੰ ਤਾਂ ਹੁਣ ਆ ਜਾਵੇ ਪੰਜ ਮਿੰਟ 'ਚ, ਆਵੇ ਨਾ ਪੰਦਰਾਂ ਵੀਹ ਮਿੰਟ ਨਾ ਆਵੇ।
ਆਪਾਂ ਇਹ ਤੁਹਾਡੇ ਚੱਕ ਕੇ ਸਕੀਮ ਲਾਵਾਂਗੇ ਆਪਾਂ ਫਿਰ।
ਲੈ ਧਰਤੀ, ਤੂੰ ਐਂ ਕਰ, ਜਦ ਨੂੰ ਉਹਨੇ ਆਉਣਾ ਤੂੰ ਕੋਈ ਚਾਹ ਪਾਣੀ ਪੀ ਲੈ, ਖਾ ਪੀ ਲੈ ਕੁਛ, ਐਡੀ ਦੂਰੋਂ ਆਈ ਆ ਭੁੱਖਣ ਪਾਣੀ। ਚੱਲ ਅੰਦਰ ਪਹਿਲਾਂ ਤੂੰ,
ਬਸ ਠੀਕ ਆ, ਉਹਦੇ ਆਈ ਤੋਂ ਸਕੀਮ ਖੇਡਾਂਗੇ ਫਿਰ।
ਤੂੰ ਆਉਣ ਤੋਂ ਪਹਿਲਾਂ ਉਹਦੇ ਚੱਲ ਅੰਦਰ ਪਹਿਲਾਂ, ਤੇਰਾ ਢਿੱਡ ਭਰਾਂ। ਚੱਲ।
ਤਾਂ ਗਰਮੀ ਬਾਹਲੀ ਹੋ ਗਈ ਪਤੰਦਰਾਂ ਦੀ। ਮਾਤਾ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹੋਰ ਠੀਕ ਠਾਕ ਜੀ, ਵਧੀਆ। ਕੀ ਗੱਲ, ਪਾਣੀ ਪੂਣੀ ਨਹੀਂ ਪੁੱਛਿਆ, ਕਿਵੇਂ ਪਈ ਰੀਤ?
ਕੀ ਦੱਸਾਂ ਇਹਦਾ, ਜਦੋਂ ਮੈਂ ਆਈ ਇਹਨੂੰ ਚੱਕਰ ਆ ਗਿਆ। ਇਹ ਤਾਂ ਢਿੱਲੀ ਹੋ ਰਹੀ ਹੈ, ਤੂੰ ਤਾਂ ਇਹਦੀ ਗੌਰ ਹੀ ਨਹੀਂ ਕਰਦਾ।
ਹੈਂ? ਚੱਕਰ ਆ ਗਿਆ ਬੇਬੇ?
ਲੈ ਹੋਰ ਹੁਣ। ਇੰਨੇ ਕੰਮ ਜੋਗਰੀ ਕਿੱਥੇ, ਜਿੰਨੇ ਕੰਮ ਉਹਦੇ ਸਿਰ ਤੇ ਛੱਡ ਕੇ ਜਾਂਦਾ ਘਰੇ ਭਲਾ।
ਨਾ ਗੌਰ ਤਾਂ ਕਿਉਂ? ਇੰਨੇ ਤਾਂ ਕਿੰਨੇ ਕੁ ਕੰਮ ਨੇ ਬੇਬੇ, ਗੋਹਾ ਸਿੱਟਦੀ ਆ ਨਾਲ ਲੱਗ ਕੇ ਮੈਂ ਗੋਹਾ ਸਿੱਟ ਵਿਆ ਦੇਣਾ, ਹੋਰ ਦੱਸ ਮੈਂ ਕੀ ਕਰਾਂ?
ਅੱਧੀ ਹੋ ਰਹੀ ਹੈ, ਮੈਨੂੰ ਤਾਂ ਪਤਾ ਨਹੀਂ, ਦੇਖ ਲੈ ਪਹਿਲਾਂ ਕਹੀ ਜੀਤੀ।
ਨਾ ਨਾ, ਖਾਣ ਪੀਣ ਨੂੰ ਇਹਨੂੰ ਕੋਈ ਘਾਟਾ ਨਹੀਂ ਹੈਗਾ ਬੇਬੇ। ਰੀਤ।
ਤੇਰਾ ਹੋ ਕੀ ਰਿਹਾ?
ਕੀ ਹੋ ਗਿਆ? ਫਿਰ ਡਾਕਟਰ ਨੂੰ ਬੁਲਾ ਕੇ ਲਿਆਵਾਂ ਮੈਂ ਹੁਣ ਕਿਸੇ ਨੂੰ?
ਉਹ ਤਾਂ ਜੇ ਮੈਂ ਤਾਂ ਮੈਂ ਟਾਈਮ ਤੇ ਸਾਂਭ ਲਈ ਆ ਕੇ, ਚੱਕਰ ਲੱਗੇ ਪਏ ਤੀ ਮੇਰੇ, ਆਉਂਦੀ ਨੂੰ ਤਾਂ ਡਿੱਗੀ ਪਈ ਤੀ।
ਅੱਛਾ ਅੱਛਾ।
ਹਾਂ, ਤੂੰ ਮੌਜ ਨਾਲ ਖੇਤਾਂ 'ਚ ਕੰਮ ਕਰਦਾ ਫਿਰਦਾ, ਘਰੇ ਵੀ ਦੇਖ ਲਿਆ ਕਰ ਮਾੜਾ ਮੋਟਾ।
ਬੇਬੇ ਕੰਮ ਕਰੇ ਬਿਨਾ ਕਿਹੜਾ ਹੁਣ ਫਿਰ ਸਰਦਾ ਹੈਗਾ। ਚੱਲ ਫਿਰ ਡਾਕਟਰ ਨੂੰ ਬੁਲਾ ਲਿਆਉਣਾ ਮੈਂ।
ਡਾਕਟਰ ਨੇ ਮੈਂ ਬੁਲਾ ਲਿਆ ਤੀ।
ਬੁਲਾ ਲਿਆ ਤੀ?
ਹਾਂ।
ਦੇ ਕੇ ਡਾਕਟਰ?
ਹਾਂ, ਦਵਾਈ ਦਵਾਤੀ, ਆ ਗਿਆ ਤੀਗਾ।
ਅੱਛਾ, ਕੀ ਕਹਿੰਦਾ ਡਾਕਟਰ ਫਿਰ ਹੁਣ?
ਹਾਂ, ਦੱਸਦੀ ਆ ਮੈਂ ਤੈਨੂੰ ਵੀ ਕੀ ਕਹਿੰਦਾ।
ਅੱਛਾ।
ਜਾਂ ਪੁੱਤ ਤੂੰ ਇਹਨੇ ਪਾਣੀ ਪੂਣੀ ਲਿਆ ਦੇ ਇਹਨੂੰ ਰੀਤਾ।
ਇਹ ਖਾਸੇ ਚੱਕਰ ਆ ਗਏ ਮੈਨੂੰ ਲੱਗਦਾ ਹੈ।
ਹੋਰ।
ਚਲੋ ਬੁਖਾਰ ਹੋ ਜਾਂਦਾ ਬੇ ਗਰਮੀ ਕਰਕੇ ਉਰੇ, ਮੈਂ ਤਾਂ ਆਪ ਅੱਜ ਅੱਜ ਤਾਂ ਗਰਮੀ ਵਾਲੀ ਦੀ ਖਾਲ ਜਾ ਘੜਨਾ ਤੇ।
ਨਾਲੇ ਮਾੜੀ ਮੋਟੀ ਗੌਰ ਰੱਖਿਆ ਕਰ, ਸਰੀਰ ਦੇਖ ਲੈ ਜਾ ਕਿੱਧਰ ਨੂੰ ਤੁਰਿਆ ਜਾਂਦਾ ਹੈ।
ਨਾ ਨਾ, ਕੋਈ ਗੱਲ ਨਹੀਂ, ਫਿਰ ਹੁਣ ਗਰਮੀ ਗਰਮੀ ਚ ਕਿਹੜਾ ਪੰਜੀਰੀ ਰਲਾ ਕੇ ਦੇ ਦੀ ਬੇਬੇ, ਸਿਆਲ ਚ ਰਲਾ ਦਾਂਗੇ।
ਇਹ ਤਾਂ ਤੇਰੀ ਗੱਲ ਮੈਂ ਮੰਨਦੀ ਆ। ਉਹ ਤਾਂ ਮੈਂ ਡਾਕਟਰ ਬੁਲਾ ਲਿਆ ਆਉਣ ਸਾਰ।
ਹੂੰ।
ਮੈਂ ਤਾਂ ਪਾਣੀ ਨਹੀਂ ਪੀਤਾ, ਮੈਂ ਕਿਹਾ ਇਹ ਤਾਂ ਢਿੱਲੀ ਹੋ ਰਹੀ ਹੈ, ਮੈਂ ਕਿਹਾ ਬੂ ਮੈਂ ਮਰ ਜਾ, ਕੋਈ ਘਰੇ ਵੀ ਹੈ ਨਹੀਂਗਾ।
ਅੱਛਾ। ਹਾਂ। ਹੂੰ।
ਜਦੋਂ ਫਿਰ ਮੈਨੂੰ ਡਾਕਟਰ ਨੇ ਦੱਸਿਆ ਵੀ ਇਹਨੂੰ ਤਾਂ ਅਟੈਕ ਦੀ ਸ਼ਿਕਾਇਤ ਹੈ।
ਹੂੰ। ਹੈਂ?
ਹੋਰ। ਡਾਕਟਰ ਕਹਿੰਦਾ ਇਹ ਤੋਂ ਕੰਮ ਕੁੰਮ ਘੱਟ ਕਰਵਾਇਆ ਕਰੋ, ਵੀ ਨਾਲੇ ਇਹਨੂੰ ਧੁੱਪੇ ਨਾ ਫਰਿਆਇਆ ਕਰੋ।
ਅੱਛਾ ਜੀ।
ਮੈਂ ਤੈਨੂੰ ਦੱਸਾਂ ਪੁੱਤ, ਟੱਬਰ ਦੀ ਜ਼ਿਆਦਾ ਲੋੜ ਹੁੰਦੀ ਹੈ, ਤੀਵੀਆਂ ਨਾਲੇ ਘਰ ਵਸਦੇ ਹੁੰਦੇ ਨੇ।
ਅੱਛਾ। ਹਾਂ, ਉਹ ਤਾਂ ਤੇਰੀ ਗੱਲ ਸਹੀ ਹੈ ਬੇਬੇ।
ਹਾਂ, ਕੰਮ ਆਪ ਕਰ ਲਿਆ ਕਰ ਮਾੜਾ ਮੋਟਾ।
ਨਾ ਨਾ, ਕੰਮ ਤਾਂ ਮੈਂ ਕਰ ਲੂੰਗਾ ਬੇਬੇ, ਕੋਈ ਗੱਲ ਨਹੀਂ।
ਨਾਲੇ ਜੇ ਬੋਲਦੀ ਹੋ ਤੂੰ ਚੁੱਪ ਕਰ ਜਾ ਕਰ, ਤੈਨੂੰ ਪਤਾ ਹੀ ਇਹੋ ਜਿਹੇ ਬੰਦੇ ਨੂੰ ਤਾਂ ਗੁੱਸਾ ਵੱਧ ਆਉਂਦਾ ਹੁੰਦਾ, ਗੁੱਸੇ ਦੀ ਸਾਰੀ ਗੱਲ ਹੁੰਦੀ ਹੈ ਇਹ।
ਹੂੰ ਹੂੰ, ਬੋਲੀ ਤਾਂ ਕਦੇ ਹੈ ਹੀ ਨਹੀਂ ਊਂ ਤਾਂ ਇਹ। ਚੱਲ ਡਾਕਟਰ ਕਹਿੰਦਾ ਤੀ ਹੈ?
ਹਾਂ, ਡਾਕਟਰ ਕਹਿੰਦਾ ਤੀ, ਡਾਕਟਰ ਕਹਿੰਦਾ ਝਿੜਕ ਨਹੀਂ ਮਾਰਨੀ ਕਰਨੀ, ਜਿੰਨਾ ਕੁ ਕੰਮ ਬਣਦਾ ਕਰ ਲੂਗੀ, ਬਾਕੀ ਤਾਂ ਭਾਈ ਦੇਖ ਜੇ ਤੈਂ ਘਰ ਸਾਂਭਣਾ ਤਾਂ ਤੂੰ ਆਪਦਾ ਕੰਮ ਆਪ ਕਰ ਲਿਆ ਕਰ ਥੋੜਾ ਮੋਟਾ, ਫਿਰ ਹੋਰ ਤਾਂ ਮੇਰੇ ਕੋਈ ਵੱਸ ਦੀ ਗੱਲ ਹੁਣ ਆਈ ਨਹੀਂ।
ਅੱਛਾ। ਨਾ ਘਰ ਤਾਂ ਬੇਬੇ ਹੁਣ ਸਾਹਮਣਾ ਹੀ ਐ। ਚੱਲ ਕੋਈ ਨਹੀਂ, ਐਤਕੀ ਔਖੀ ਸੌਖੀ ਕਰ ਲੈਣਾ ਮੈਂ ਖੇਤੀ, ਫਿਰ ਅਗਲੀ ਵਾਰੀ ਐ ਕਰੂੰਗਾ ਠੇਕੇ ਤੇ ਦੇ ਦੂੰਗਾ, ਹੋਰ ਕੀ ਹੈ ਫਿਰ।
ਹੋਰ ਫਿਰ ਹੁਣ ਤਾਂ ਦੇਣੀ ਹੈ ਪਊ ਜਦੋਂ ਕੰਮ ਹੀ ਨਹੀਂ ਬਣਦਾ ਘਰੇ।
ਘਰ ਤਾਂ ਹੁਣ ਸਾਹਮਣੇ ਹੀ ਹੈ। ਹੂੰ।
ਇਹਦੀ ਵੀ ਲੋੜ ਹੈ, ਨਿਰਾ ਖੇਤੀ ਨੂੰ ਕੀ ਕਰੇਗਾ?
ਹਾਂ, ਨਾ ਠੀਕ ਹੈ ਬੇਬੇ, ਠੀਕ ਹੈ ਹੁਣ ਰੀਤ।
ਹੂੰ, ਠੀਕ ਆ, ਚੱਕਰ ਆਈ ਜਾਂਦੇ ਨੇ।
ਚੱਲ ਕੋਈ ਗੱਲ ਨਹੀਂ, ਤੂੰ ਆਰਾਮ ਕਰ ਲੈ। ਰੋਟੀ ਪਾਣੀ ਤਾਂ ਕਰ ਲਿਆ ਦੀ ਅੱਜ?
ਬੇਬੇ ਨੂੰ ਤਾਂ ਖਵਾਈ, ਬੇਬੇ ਨੇ ਤਾਂ ਵਿਚਾਰੀ ਨੇ ਆਪ ਹੀ ਬਣਾ ਕੇ ਰੋਟੀ ਖਾਧੀ ਆ ਅੰਦਰ, ਮੇਰੇ ਤੋਂ ਤਾਂ ਨਾ ਚਾਹ ਦਿੱਤੀ ਗਈ ਆ ਬਣਾ ਕੇ, ਨਾ ਰੋਟੀ ਬਣਾ ਕੇ ਦਿੱਤੀ ਗਈ ਆ।
ਚੱਲ ਕੋਈ ਗੱਲ ਨਹੀਂ, ਮੈਂ ਬਣਾ ਲੂੰਗਾ ਅੱਜ ਹੱਥ ਨੇ, ਕੋਈ ਗੱਲ ਨਹੀਂ, ਕਿੱਡੀ ਗੱਲ ਹੈ।
ਹੋਰ ਇਹਦੀ ਗੌਰ ਰੱਖਿਆ ਕਰ ਪੁੱਤ, ਮੈਂ ਤਾਂ ਕਦੋਂ ਦੀ ਆਈ ਤੇ ਤੈਨੂੰ ਉਡੀਕਦੀ ਤੀ, ਮੈਂ ਚੱਲ ਜੇ ਆ ਗਿਆ ਚੱਲ ਮੈਂ ਵਗ ਜੂੰਗੀ।
ਨਾ ਬੇਬੇ। ਨਾ ਨਾ, ਕੋਈ ਗੱਲ ਨਹੀਂ, ਚੱਲ ਜਿਹੜੀ ਤੇ ਗੱਲ ਦੱਸਤੀ ਕੋਈ ਗੱਲ ਨਹੀਂ, ਮੈਂ ਯਾਦ ਰੱਖੂੰਗਾ ਬੇਬੇ।
ਹਾਂ, ਹੁਣ ਤੂੰ ਗੌਰ ਰੱਖੀ, ਦੇਖ ਆਥਣ ਹੋਇਆ ਪਿਆ, ਜਾਣਾ ਮੈਂ ਵੀ ਐ।
ਹੂੰ ਹੂੰ ਹੂੰ, ਨਾ ਕੋਈ ਨਹੀਂ ਬੇਬੇ, ਰਹਿ ਜਾਂਦੀ ਬੇਬੇ ਅੱਜ ਤਾਂ।
ਨਾ ਰਿਹਾ ਨੀ ਜਾਂਦਾ ਪੁੱਤ, ਫਿਰ ਮੈਨੂੰ ਸਰਦਾ ਨਹੀਂ।
ਅੱਛਾ।
ਹਾਂ।
ਚਲੋ ਦੇਖ ਲਓ ਫਿਰ ਜਿਵੇਂ ਤੁਹਾਨੂੰ ਠੀਕ ਲੱਗਦਾ, ਤੁਸੀਂ ਫਿਕਰ ਨਾ ਕਰੀਓ, ਕੋਈ ਗੱਲ ਨਹੀਂ।
ਹੋਰ। ਹਾਂ, ਮੈਂ ਬੈਗ ਚੱਕ ਲਿਆ ਮੈਂ ਆਪਦਾ ਅੰਦਰੋਂ।
ਹਾਂ, ਕੋਈ ਨਹੀਂ ਬੇਬੇ, ਚੱਕ ਲਿਆ।
ਹਾਂ, ਇਹਦੀ ਗੌਰ ਰੱਖੀ, ਦੇਖ ਹੁਣ ਮੈਂ ਤਾਂ ਤੈਨੂੰ ਕਹੇਗੀ, ਬਾਕੀ ਤੇਰੀ ਮਰਜ਼ੀ ਹੈ ਭਾਈ।
ਠੀਕ ਹੈ ਬੇਬੇ, ਠੀਕ ਹੈ।
ਹਾਂ।
ਤੂੰ ਗੱਲ ਸੁਣ ਮੇਰੀ ਰੀਤ, ਤੂੰ ਸੋਚ ਨਾ ਕਰ ਕਿਸੇ ਵੀ ਚੀਜ਼ ਦੀ, ਠੀਕ ਹੈ? ਮੈਂ ਸਾਰੇ ਕੰਮ ਆਪੇ ਕਰ ਲਿਆ ਕਰੂੰਗਾ, ਠੀਕ ਹੈ? ਤੇਰੇ ਤੋਂ ਕੁਛ ਨਹੀਂ ਕਰਾਉਂਦਾ ਹੈਗਾ, ਤੂੰ ਫਰੀ ਰਹਿ, ਠੀਕ ਹੈ? ਰੈਸਟ ਕਰੇਂਗੀ ਠੀਕ ਹੋ ਜਾਏਗੀ। ਬੁਖਾਰ ਚੜਿਆ, ਡਾਕਟਰ ਬੇਬੇ ਨੇ ਕਹਿਤਾ ਮੈਨੂੰ, ਮਾੜਾ ਮੋਟਾ ਤਾਪ ਜਿਹਾ ਕਹਿੰਦੀ, ਉਹਦੇ ਕਰਕੇ ਗਰਮੈਸ਼ ਹੀ ਨਹੀਂ ਹੋ ਰਹੀ ਹੈ, ਗਰਮੀ ਕਰਕੇ ਹੋ ਜਾਂਦਾ ਹੈਗਾ। ਹੂੰ
ਕੋਈ ਨਾ, ਹੋ ਜਾਊਗਾ ਠੀਕ।
ਚੰਗਾ ਪੁੱਤ।
ਹਾਂ
ਚੰਗਾ ਬੇਬੇ, ਰਹਿ ਜਾਂਦੀ ਤੂੰ ਅੱਜ।
ਹਾਂ, ਨਾ ਬਸ ਰਿਹਾ ਨਹੀਂ ਜਾਂਦਾ। ਹਾਂ, ਗੌਰ ਰੱਖੀ।
ਚਲੋ ਠੀਕ ਹੈ ਮਾਤਾ ਜੀ।
ਹਾਂ ਚੰਗਾ ਪੁੱਤ, ਹੁਣ ਮੈਂ ਤੈਨੂੰ
ਹਾਂ
ਚੱਲ ਕੋਈ ਨਾ।
ਕਹੇਗੀ, ਬਾਕੀ ਤੇਰੀ ਮਰਜ਼ੀ ਹੈ ਦੇਖ।
ਨਾ ਨਾ ਕੋਈ ਗੱਲ ਨਹੀਂ ਜੀ, ਮੈਂ ਨਾ ਨਾ ਕੋਈ ਨਹੀਂ ਕੋਈ ਨਹੀਂ।
ਹਾਂ, ਮੈਥੋਂ ਕਿਹੜਾ ਰੋਜ਼ ਰੋਜ਼ ਗੇੜਾ ਲੱਗਦਾ।
ਚੱਲ ਰੀਤ ਖੜੀ ਹੋ ਲੈ ਫਿਰ, ਅੰਦਰ ਵਗ ਚੱਲ, ਹੋ ਜਾ। ਲੈ ਉਹ ਮਨਾ ਮੇਰਿਆ, ਰੀਤ ਨੂੰ ਤਾਂ ਜਿਹੜਾ ਲੱਗਣਾ ਸੀ ਰੋਗ ਲੱਗ ਗਿਆ, ਹੁਣ ਤਾਂ ਕੰਮ ਤੈਨੂੰ ਕਰਨਾ ਪਊਗਾ। ਵਿਆਹ ਕਰਾਇਆ ਤੀ ਵੀ ਚੱਲ ਬਹੂ ਆ ਜਾਊਗੀ, ਪੱਕੀਆਂ ਪਕਾਈਆਂ ਖਾਵਾਂਗੇ, ਹੈਂ, ਪਰ ਕਿਹੜਾ ਪਤਾ ਤੀ ਵੀ ਐਂ ਭਾਣਾ ਵਰਤ ਜੂਗਾ। ਚਲੋ ਦਾਤੇ ਦੇ ਰੰਗ ਨੇ ਜਿਹੜਾ ਕਰਨਾ ਉਹ ਤਾਂ ਕੰਮ ਕਰਨਾ ਹੀ ਪਊਗਾ। ਹੁਣ ਹੁਣ ਤਾਂ ਜਿਹੜਾ ਹੋ ਗਿਆ ਹੋ ਗਿਆ। ਚੱਲ ਇਹਦਾ ਵੀ ਮੇਰੇ ਬਿਨਾਂ ਵਿਚਾਰੀ ਬਿਨਾਂ ਕੌਣ ਹੈਗਾ। ਮੈਂ ਵਿਆਹ ਕਰਾਇਆ ਤੀ, ਮੇਰੇ ਕਰਕੇ ਘਰ-ਬਾਰ ਆਪਦਾ ਛੱਡ ਕੇ ਆਈ ਸੀਗੀ, ਹੁਣ ਇਹਨੂੰ ਸਾਂਭਣਾ ਵੀ ਮੇਰਾ ਫਰਜ਼ ਬਣਦਾ। ਇਹਨੇ ਵੀ ਮੈਨੂੰ ਬਥੇਰਾ ਸਾਂਭਦੀ ਹੈ ਵਿਚਾਰੀ, ਸਾਰਾ ਕੰਮ ਕਰਦੀ। ਚੱਲ ਕਿੱਡੀ ਕੁ ਗੱਲ ਹੈ, ਐਤਕੀ ਔਖੇ ਸੌਖੇ ਕਰ ਲੈਂਦੇ ਆ, ਗਾਹਾਂ ਨੂੰ ਠੇਕੇ ਤੇ ਦੇ ਦਾਂਗੇ। ਲੈ ਵੀ ਮਨਾ ਫਿਰ ਆਪਦੇ ਮੇਰੇ ਬਿਨਾਂ ਸੁਰਗਾਂ ਨੂੰ ਕੌਣ ਜਾਂਦਾ ਹੈਗਾ। ਚੱਕ ਰੜਕਾ ਪਹਿਲਾਂ ਤਾਂ ਸੁੰਭਰੇ ਦੇ। ਉਹ ਕੰਮ ਬੁੜੀਆਂ ਵਾਲੇ ਤਾਂ ਬੁੜੀਆਂ ਤੋਂ ਹੀ ਲੋਟ ਆਉਂਦੇ ਨੇ। ਆਹੋ ਮੇਰਾ ਰੱਬਾ, ਕੰਮ ਤਾਂ ਹੁਣ ਕਰਨੀ ਪਊਗਾ। ਤਾਂ ਮੇਰੇ ਸਾਲੇ ਦੇ ਨਾਲ ਲੱਗ ਰਹੀ ਆ ਮੋਕ, ਮਾਰ ਮਾਰ ਕੇ ਮੋਕ ਕੇ ਨਾ ਸਾਰੇ ਕੱਪੜੇ ਲਬੇੜ ਦਿੰਦੀਆਂ ਨੇ। ਤਾਂ ਪਾਉਣਾ ਗੋਹਾ ਕਿਹੜਾ ਸੌਖਾ ਹੈਗਾ। ਇਹਦੇ ਸਾਲਕਣੇ ਤਾਂ ਫੌੜੇ ਨਾਲ ਵੀ ਨਹੀਂ ਪੈਂਦਾ ਇਹ ਤਾਂ, ਪਤਾ ਨਹੀਂ ਕਿਵੇਂ ਹੱਥਾਂ ਨਾਲ ਪਾ ਲੈਂਦੀਆਂ ਨੇ ਬੁੜੀਆਂ। ਚੱਲ ਮਨਾ ਕੰਮ ਤਾਂ ਹੁਣ ਕਰਨੀ ਪਊਗਾ ਔਖਾ ਸੌਖਾ। ਹੋ ਦਮ ਚੜ ਗਿਆ ਓਏ ਰੱਬਾ। ਆਹ ਕੰਮ ਵੀ ਦੋ ਨਿਬੇੜੇ ਨੇ, ਆਹ ਸੁੰਬਰਿਆ ਗੋਹਾ ਸੱਟਿਆ ਹੈਗਾ। ਬਹੁਤ ਔਖੇ ਕੰਮ ਨੇ ਬਈ ਜਨਾਨੀਆਂ ਦੇ। ਰੀਤ ਉਹ ਪਾਣੀ ਲਿਆ ਦੇ ਘੁੱਟ, ਉਹ ਸੁਣਦਾ ਨਹੀਂ ਕਿ ਪਤਾ ਨਹੀਂ ਹੁਣ ਇਹਨੂੰ ਨਾ ਤਾਂ ਇਹ ਤੇ ਰੋਬ ਮਾਰ ਸਕਦਾ ਨਾ ਇਹਨੂੰ ਕੁਝ ਕਹਿ ਸਕਦਾ ਮੈਂ। ਇੰਨਾ ਟਾਈਮ ਲਾਤਾ ਤੈਨੂੰ ਕਿਹਾ ਦੀ ਪਾਣੀ ਲਿਆ ਦੇ। ਉਹ ਕੀ ਹੋ ਗਿਆ ਤੈਨੂੰ? ਉਹ ਰੀਤ ਚੱਕਰ ਆਉਂਦੇ ਹੈ? ਤੂੰ ਫਿਰ ਮੈਨੂੰ ਕਹਿਣ ਦੀ ਪਾਣੀ ਮੈਂ ਆਪ ਚੱਕ ਕੇ ਪੀ ਲੈਂਦਾ, ਇਹਦੇ ਨਾਲ ਚੰਗਾ ਤਾਂ। ਓਹੋ ਚੱਲ ਤੂੰ ਆਰਾਮ ਕਰ, ਕੋਈ ਗੱਲ ਨਹੀਂ। ਚੱਲ ਰੋਟੀ ਰੋਟੀ ਪਕਾਉਣਾ ਫਿਰ ਮੈਂ। ਖੜੀ ਹੋ ਲੈ, ਖੜੀ ਹੋ ਖੜੀ ਹੋ, ਚੱਲ ਅੰਦਰ ਚੱਲ, ਮੈਂ ਆਇਆ।
ਓ ਮੇਰਾ ਰੱਬਾ। ਰੀਤਾ, ਓ ਰੀਤਾ, ਗੱਲ ਸੁਣੋ ਮੇਰੀ। ਲੈ ਕੱਟ ਦੀ ਸਬਜ਼ੀ ਤਾਂ ਮੈਂ ਕੱਦੂ ਕੱਟਤਾ, ਸਬਜ਼ੀ ਬਣਾ ਦੇ। ਲੈ ਸੌਂ ਲੱਗੇ ਥੱਕ ਰਿਹਾ ਮੈਂ ਤਾਂ ਅੱਜ।
ਹਾਏ,
ਹਾਂ ਲੈ ਜਾ ਲੈ। ਯਾਰ ਤੇਰੇ ਲਈ ਜਮੀ ਕਮਾਲ ਹੋ ਰਹੀ, ਜੇ ਤੈਨੂੰ ਕੰਮ ਨੂੰ ਕਹਿ ਦੇਣਾ ਤੈਨੂੰ ਉਹਦੀ ਚੱਕਰ ਆਉਣ ਲੱਗ ਜਾਂਦੇ ਨੇ। ਯਾਰ ਤੂੰ ਜਮੀ ਕਮਾਲ ਕਰੀ ਜਾਂਦੀ, ਹੁਣ ਸਬਜ਼ੀ ਵੀ ਨਹੀਂ ਬਣਾ ਸਕਦੀ ਤੂੰ?
ਮੇਰੇ ਨਾਲ ਐ ਕਿਵੇਂ ਗੱਲ ਕਰਦੇ ਹੋ ਤੁਸੀਂ?
ਹੋਰ ਕਿਵੇਂ ਗੱਲ ਕਰਾਂ
ਹਾਏ ਮੈਨੂੰ ਤਾਂ।
ਮੈਂ ਤਾਂ ਜਮੀ ਕੀ ਫਾਇਦਾ ਮੈਨੂੰ ਤੇਰੇ ਨਾਲ ਵਿਆਹ ਕਰਾ ਕੇ, ਦੱਸ ਤਾਂ ਦੇ ਮੈਨੂੰ। ਇੱਕ ਆਹ ਨਵਾਂ ਹੁਣ ਇਹਦਾ। ਲੈ ਸਬਜ਼ੀ ਬਣਾ ਦੇ, ਜਾ ਲੈ ਜਾ। ਉਹ ਦੇਖੀ ਓਏ, ਤਾਂ ਯਾਰ ਕੰਮ ਗਲਤ ਹੀ ਹੋ ਗਿਆ, ਇਹਦਾ ਕੰਮ ਖਰਾਬ ਹੋ ਗਿਆ ਮਨਾ। ਮਾਤਾ ਕਹਿੰਦੀ ਡਾਕਟਰ ਕਹਿ ਕੇ ਗਿਆ ਸੀ ਵੀ ਇਹਨੂੰ ਉੱਚਾ ਵੀ ਨਹੀਂ ਬੋਲਣਾ ਹੈਗਾ, ਇਹ ਤਾਂ ਫੇਰ ਚੱਕਰ ਆ ਗਿਆ ਹੁਣ। ਇਹਦਾ ਮਾਤਾ ਦਾ ਇਹਦੇ ਮੂਹਰੇ ਹੁਣ ਚੁੱਪੇ ਰਹਿਣਾ ਪਿਆ ਕਰੂਗਾ ਮੈਨੂੰ। ਚੱਲ ਪੈ ਜਾਣ ਦੇ ਇਹਨੂੰ, ਮੈਂ ਬਣਾ ਲੈਣਾ ਸਬਜ਼ੀ ਸੁਬਜ਼ੀ ਦਾ। ਠੀਕ ਗੱਲ ਹੈ, ਇਹ ਤਾਂ ਕਰਨੀ ਪਊਗਾ ਹੁਣ। ਰੀਤ, ਗੱਲ ਸੁਣ ਮੇਰੀ, ਰੋਟੀ ਪਕਾਤੀ ਮੈਂ, ਸਬਜ਼ੀ ਬਣ ਗਈ, ਮਾੜਾ ਜਿਹਾ ਖੇਤ ਗੇੜਾ ਮਾਰਿਆ ਮੈਂ, ਜੇ ਕਹਿਣੀ ਤਾਂ ਤੈਨੂੰ ਪਾ ਕੇ ਦੇ ਦੇਣਾ, ਖਾਣੀ ਹੈ ਜੇ ਤੇ ਪਹਿਲਾਂ।
ਨਹੀਂ ਨਹੀਂ, ਤੁਸੀਂ ਖੇਤ ਗੇੜਾ ਮਾਰਿਓ, ਫਿਰ ਆਪਾਂ ਆ ਕੇ ਇਕੱਠੀ ਹੀ ਖਾ ਲਾਂਗੇ।
ਚੱਲ ਫਿਰ ਇਕੱਠੀ ਖਾਣੀ ਜੇ, ਮੈਂ ਮਾੜਾ ਜਿਹਾ ਖੇਤ ਜਾਇਆ ਮੈਂ ਹੈਂ, ਦੇਖਿਆ ਮੈਂ ਲਾਈਟ ਜਰੀ ਦੀ ਪੌਜੀ ਰਮਾਉਣੀ ਸੀਗੀ।
ਠੀਕ ਆ, ਜਾਇਓ। ਠੀਕ ਆ, ਫੋਨ ਨਾ ਸਿੱਟਿਆ ਆਇਓ, ਫਿਰ ਇੱਥੇ ਹੀ ਰੱਖ ਲਿਓ।
ਚੱਲ ਮੈਂ ਆਇਆ ਫਿਰ ਹੈਂ ਇਹਨੇ। ਨਾ ਨਾ ਨਾ, ਫੋਨ ਕਾਹਨੂੰ ਦੇਖ ਕੇ ਜਾਨਾ ਮੈਂ। ਆ ਲੈ ਫੋਨ ਤੋਰੇ ਧਰ ਜਾਣਾ। ਚੱਲ ਮੈਂ ਚੱਲ ਮੈਂ ਗੇੜਾ ਮਾਰਿਆ ਮੈਂ ਫਿਰ, ਚੰਗਾ।
ਠੀਕ ਆ, ਜਾਇਓ। ਚੱਲ ਇਹਦਾ ਖੇਤ ਨੂੰ ਵਗ ਗਿਆ, ਹੁਣ ਮਾਂ ਨੂੰ ਫੋਨ ਲਾਉਣੀ ਆ। ਹੈਲੋ, ਹਾਂ ਮਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਲੈ ਉਹ ਮਨਾ ਮੇਰਿਆ, ਚੱਲ ਖੇਤ ਜਾ ਕੇ ਮਾਂਜਾ ਸੈੱਟ ਹੋਊ ਮਾੜਾ ਜਿਹਾ। ਉਹ ਤੇਰੀ ਨੂੰ ਉਹ ਇੰਦਰਾ, ਤੇਰਾ ਵੀ ਦਿਮਾਗ ਨਾ ਪਤੰਦਰਾ ਜ਼ਿਆਦਾ ਸਮਝ ਲੱਗਦਾ ਘਟਦੀ ਜਾਂਦੀ ਐ। ਵੀ ਖੇਤ ਤਾਂ ਤੂੰ ਜਾਣ ਲੱਗ ਰਿਹਾ, ਚਾਬੀ ਘਰੇ ਭੁੱਲ ਆਇਆ ਕੋਠੇ 'ਤੇ, ਉੱਥੇ ਜਾ ਕੇ ਚਿੰਦਾ ਤੋੜੇਂਗਾ ਫਿਰ ਤੂੰ ਜਾ ਕੇ। ਚੱਲ ਚਾਬੀ ਚੱਕ ਲੈਣਾ, ਫੇਰ ਜਾਨਾ ਮੈਂ।
ਹੋਰ ਮਾਂ ਕਿਵੇਂ, ਵਧੀਆ?
ਮੈਂ ਤਾਂ ਠੀਕ ਆ ਧੀਏ, ਤੂੰ ਸੁਣਾ ਤੇਰਾ ਕੀ ਹਾਲ ਹੈ?
ਹਾਂ ਹਾਂ, ਮੈਂ ਤਾਂ ਐਨ ਵਧੀਆ, ਠੀਕ ਠਾਕ।
ਮੰਨਦੀ ਆ ਫਿਰ ਤੇਰੀ ਮਾਂ ਨੂੰ?
ਲੈ ਮਾਂ, ਤੇਰੀ ਸਕੀਮ ਤਾਂ ਬਾਹਲੀ ਵਧੀਆ ਕੰਮ ਕਰ ਗਈ।
ਹੈ ਕਿਹਦੇ ਨਾਲ ਗੱਲਾਂ ਲੱਗ ਰਹੀਆਂ ਕਰਨੀ?
ਪੁਰਾਣੇ ਬੁੜੇ ਸਕੀਮਾਂ ਵਧੀਆ ਲਾਉਂਦੇ ਹੁੰਦੇ ਨੇ।
ਲੈ ਮਾਂ, ਤੇਰੀ ਸਕੀਮ ਤਾਂ ਕੰਮ ਕਰਨੀ ਸੀ। ਉਹ ਤਾਂ ਲਾਟੂ ਵਾਂਗੂ ਘੁੰਮਦਾ ਪਿ- ਫਿਰਦਾ ਹੁਣ ਅੱਗੇ ਪਿੱਛੇ ਮੇਰੇ। ਜਦੋਂ ਵੀ ਮਾੜਾ ਜਿਹਾ ਕੰਮ ਨੂੰ ਕਹਿੰਦਾ, ਮੈਂ ਤਾਂ ਜਦੀ ਚੱਕਰ ਆਉਣ ਦਾ ਬਹਾਨਾ ਲਾ ਦਿੰਨੀ ਆ, ਫਿਰ ਕਹਿ ਦਿੰਦਾ ਪੈ ਜਾ ਪੈ ਜਾ ਤੂੰ, ਮੈਂ ਤਾਂ ਐਵੇਂ ਤੈਨੂੰ ਕੰਮ ਨੂੰ ਕਹਿਤਾ।
ਬਸ ਪੁੱਤ, ਹੁਣ ਮੇਰੀ ਗੱਲ ਕੰਨ ਕਰਕੇ ਸੁਣ ਲੈ, ਤੂੰ ਮੂਹਰੇ ਲਾ ਕੇ ਰੱਖੀ ਬੰਦੇ ਦਾ ਪੁੱਤ ਬਣਾ ਕੇ।
ਹਾਂ ਹਾਂ ਮਾਂ, ਕੋਈ ਨਾ, ਤੂੰ ਫਿਕਰ ਨਾ ਕਰੀ।
ਚੱਲ ਚੰਗਾ ਧੀਏ, ਮੈਂ ਵੀ ਕੋਈ ਕੰਮ ਕਰ ਲਾਂ ਆਪਦਾ।
ਠੀਕ ਆ ਮਾਂ, ਚੰਗਾ।
ਅੱਛਾ, ਫਿਰ ਇਹ ਸਕੀਮਾਂ ਲਾ ਰੱਖੀਆਂ ਨੇ ਇਹਨੇ। ਮੈਂ ਵੀ ਕਹਾਂ ਜਦੋਂ ਕੰਮ ਨੂੰ ਕਹਿਣਾ ਉਹਦੀ ਕਹੂਗੀ ਹਾਏ ਮੈਨੂੰ ਤਾਂ ਚੱਕਰ ਆਉਂਦੇ ਨੇ, ਹਾਏ ਮੈਨੂੰ ਤਾਂ ਚੱਕਰ ਆਉਂਦੇ ਨੇ। ਆ ਲੈ ਵੀ ਇੰਦਰ ਸਿੰਘ, ਤੈਨੂੰ ਤਾਂ ਮਾਵਾਂ ਧੀਆਂ ਨੇ ਨਾ ਦੋਨਾਂ ਨੇ ਪਾਗਲ ਬਣਾਤਾ ਤੇਰਾ। ਸਕੀਮ ਤਾਂ ਹੁਣ ਫਿਰ ਮੈਨੂੰ ਵੀ ਲਾਉਣੀ ਪਊਗੀ ਇਹਦੇ ਤੇ, ਐਂ ਤਾਂ ਲੋਟ ਆਉਂਦੀ ਨਹੀਂ ਹੈਗੀ ਇਹ। ਇਹ ਬੁੜੀ ਮੈਨੂੰ ਤਾਂ ਐਂ ਦੀ ਵੀ ਸਿਆਣੀ ਐ, ਤੈਨੂੰ ਗਲਤ ਪੱਟੀ ਪੜਾ ਗਈ, ਇਹਦਾ ਦਿੱਤੀ ਦਾ ਘਰ ਜਾੜਨ ਨੂੰ ਫਿਰਦੀ ਐ। ਮਾਵਾਂ ਤਾਂ ਹੁੰਦੀਆਂ ਨੇ ਘਰ ਵਸਾਉਂਦੀਆਂ ਨੇ, ਇਹੋ ਜਿਹੇ ਗੇੜੇ ਮਾਰ ਕੇ ਜਾਂਦੀ ਐ ਉਰੇ। ਹੁਣ ਤਾਂ ਨਾ ਮੈਂ ਇਹਨੂੰ ਆਉਣ ਦਵਾਂ, ਕਰਦੀ ਕੀ ਫਿਰਦੀ ਹੈਗੀ ਇਹ। ਐਂ ਕਰਦੇ ਇਹਨੂੰ ਬੋਲ ਮਾਰਦਾ। ਰੀਤੋ, ਓ ਰੀਤੋ, ਆਈ ਮੜ ਜਾ ਬਾਹਰੇ, ਮੈਂ ਦੱਸਦਾ ਇਹਨੂੰ ਤਾਂ। ਠੀਕ ਨੇ ਚੱਕਰ ਤੇਰੇ ਹੁਣ?
ਨਾ ਆਈ ਜਾਂਦੇ ਨੇ ਹਜੇ ਕਿੱਥੇ ਠੀਕ ਨੇ।
ਅੱਛਾ ਮੇਰੀ ਗੱਲ ਸੁਣ, ਮੈਂ ਨਾ ਥੱਕ ਗਿਆ ਤੀ ਮੜਾ ਆ, ਧਾਰ ਜੀ ਕੱਢ ਲੈਂਦੀ ਡੰਗਰਾਂ ਦੀ।
ਧਾਰ ਕੱਢਾਂ ਮੈਂ?
ਹਾਂ।
ਹਾਏ, ਮੈਨੂੰ ਤਾਂ ਚੱਕਰ ਆਉਂਦੇ ਆ, ਦੇਖੀ ਧਾਰ ਕਿਵੇਂ ਨਿਕਲੂਗੀ ਮੇਰੇ ਤੋਂ।
ਚੱਕਰ ਆਉਂਦੇ ਨੇ?
ਹਾਂ।
ਚੱਕਰ ਠੀਕ ਕਰਾਂ? ਸਿਰ ਦੱਬਾਂ ਤੇਰਾ?
ਕਿਵੇਂ ਠੀਕ?
ਸਿਰ ਦੱਬ ਦਿੰਨਾ।
ਹਾਂ, ਦੱਬ ਦੋ ਸਿਰ।
ਹੈਂ?
ਹਾਏ, ਤੁਸੀਂ ਮੇਰੇ ਥੱਪੜ ਕਾਤੇ ਮਾਰਿਆ?
ਹੋ ਗਿਆ ਠੀਕ ਆ?
ਨਹੀਂ, ਮੈਨੂੰ ਤਾਂ ਚੱਕਰ ਆਉਂਦੇ ਆ, ਥੱਪੜ ਕਾਤੇ ਮਾਰਦੇ ਹੋ?
ਚੱਕਰ ਆਉਂਦੇ ਨੇ ਹਜੇ? ਹਜੇ ਆਉਂਦੇ ਨੇ ਚੱਕਰ।
ਆਉਂਦੇ ਨੇ।
ਅੱਛਾ ਜੀ।
ਹਾਏ, ਮੈਨੂੰ ਕਾਤੇ ਮਾਰਦਾ ਤੂੰ?
ਕਾਤੇ ਮਾਰਦਾ ਨਾਲੇ ਮੈਨੂੰ ਹੋਰ ਆ ਡਰਾਮੇ ਜਾਂ ਤੇਰੇ ਦਾ ਸਾਰਾ ਪਤਾ ਲੱਗ ਗਿਆ ਮੈਨੂੰ।
ਤੈਨੂੰ ਪਤਾ ਨਹੀਂ ਹੈਗਾ ਮੰਮੀ ਕੀ ਕਹਿ ਕੇ ਗਈ ਸੀ।
ਆ ਤੇਰੀ ਮੰਮੀ ਦਾ ਸੁਣਦੇ ਆ ਸਾਰੀਆਂ ਕਰਤੂਤਾਂ ਜਿਹੜੀ ਲੱਗ ਰਹੀ ਦੀ ਗੱਲਾਂ ਕਰਨ ਤੂੰ। ਜਦੋਂ ਮੈਨੂੰ ਕੰਮ ਨੂੰ ਕਹਿੰਦਾ ਚੱਕਰਾਂ ਦਾ ਹਟਦੀ ਨਹੀਂ ਆਇਦਾ ਤੂੰ ਹਨਾ।
ਹਾਏ, ਮੈਨੂੰ ਸੱਚੀ ਚੱਕਰ ਆਉਂਦੇ ਨੇ, ਤੈਨੂੰ ਪਤਾ ਤਾਂ ਹੈਗਾ ਮੰਮੀ ਕੀ ਕਹਿ ਕੇ ਗਈ ਆ ਵੀ ਡਾਕਟਰ।
ਖੜ ਦੇ ਤੇਰੇ, ਖੜ ਜਾ ਇੱਕ ਮਿੰਟ, ਤੇਰੇ ਚੱਕਰ ਮੈਂ ਕਰਦਾ, ਤੇਰੇ ਦਾ ਚੱਕਰ ਲੋਟ ਤੇਰੇ ਮੈਂ ਕਰਦਾ, ਤੇਰੇ ਦਾ ਚੱਕਰ ਲੋਟ। ਐ ਨਹੀਂ ਤੇਰੇ ਚੱਕਰ ਲੋਟ ਆਉਂਦੇ ਹੈਗੇ, ਐ ਨਹੀਂ ਤੇਰੇ ਚੱਕਰ ਲੋਟ ਆਉਂਦੇ, ਐ ਨਹੀਂ ਤੇਰੇ ਚੱਕਰ ਲੋਟ ਆਉਂਦੇ।
ਆ ਨਾ ਮਾਰ, ਹਟ ਜਾ, ਨਾ ਮਾਰ, ਮੈਂ ਤੇਰਾ ਹੱਥ ਜੋੜਦੀ ਹਾਂ, ਹਟ ਜਾ।
ਹੱਥ ਜੋੜਦੀਆਂ ਨਾਲੇ ਹੋਰ ਆ।
ਹੁਣ ਨਹੀਂ ਕਰਦੀ ਹੈਗੀ, ਮੈਨੂੰ ਮਾਫ ਕਰ ਦੇ।
ਕਰੇਂਗੀ ਹੁਣ ਡਰਾਮੇ?
ਨਾ, ਮੈਂ ਹੁਣ ਨਹੀਂ ਕਰਦੀ, ਮੈਂ ਤਾਂ ਮਾਂ ਮਗਰ ਲੱਗ ਗਈ ਸੀਗੀ, ਮੈਨੂੰ ਮਾਫ ਕਰ ਦੇ। ਦੇਖੀ ਹੁਣ ਨਹੀਂ ਕਰਦੀ ਮੈਂ, ਹੁਣ ਨਹੀਂ ਕਰਦੀ।
ਮਾਂ ਮਗਰ ਲੱਗੀ ਦੀ, ਤੈਨੂੰ ਤਾਂ ਅਕਲ ਹੈਗੀ ਤੀ ਨਾ, ਤੈਨੂੰ ਇੰਨੀ ਅਕਲ ਨਹੀਂ ਆਈ ਹੈਗੀ ਮੈਂ ਕਿਵੇਂ ਅੱਗੇ ਪਿੱਛੇ ਫਿਰਦਾ ਸੀ, ਕੰਮ ਕਰਦਾ ਫਿਰਦਾ ਸੀਗਾ, ਮੈਂ ਪਾਗਲ ਦੀ ਮੈਂ।
ਹਾਏ, ਮੈਨੂੰ ਸੱਚੀ ਚੱਕਰ ਆਉਣ ਲਾਤੇ ਤੂੰ ਮੇਰੇ ਮਾਰ ਕੇ।
ਚੱਕਰ ਆਉਣ ਲਾਤੇ, ਜਾ ਜਾ ਕੇ ਰੋਟੀ ਪਾ ਲੈ ਨਾਲੇ, ਨਹੀਂ ਹੋਰ ਆ ਜਾਣਗੇ ਤੈਨੂੰ ਚੱਕਰ ਫਿਰ ਉਰੇ। ਜਾ ਵਗ ਜਾ।
ਸੱਚੀ ਆਉਣ ਲੱਗ ਗਏ ਚੱਕਰ।
ਕੋ ਹੋਰ ਪਵਾਉਣਾ ਥੋੜਾ ਤੈਂ ਹੁਣ?
ਨਹੀਂ, ਮੈਂ ਲੈ ਕੇ ਆਉਂਦੀ ਆ ਰੋਟੀ ਪਾ ਕੇ।
ਲੈ ਕੇ ਆਉਂਦੀ ਆ ਰੋਟੀ ਪਾ ਕੇ ਨਾਲੇ ਹੋਰ। ਦੇਖ ਕਿਵੇਂ ਪਾਗਲ ਬਣਾਉਂਦੀ ਐ। ਤਾਂ ਕਮਾਲ ਐ, ਚਲਿੱਤਰ ਖੇਡਦੇ। ਮੈਨੂੰ ਤਾਂ ਐਂ ਦੀ ਵੀ ਇੰਨੀ ਸਿਆਣੀ ਹੈਗੀ ਇਹ। ਹੁਣ ਦੇਖ ਲੈ ਕਿਵੇਂ ਭਮੀਰੀ ਬਣ ਗਈ ਜਦੋਂ ਪੈ ਗਿਆ ਥੌਲਾ। ਐਂ ਕਾਹਨੂੰ ਲੋਟ ਆਉਂਦੀਆਂ ਨੇ ਸਿੱਧੇ ਮੱਥੇ ਨਾਲ। ਆ ਬੁੜੀ ਦੀ ਵੀ ਕਮਾਲ ਐ, ਦੇਖ ਲੈ ਕੀ ਸਿਖਾ ਕੇ ਗਈ ਧੀ ਨੂੰ ਆਪਦੀ ਨੂੰ। ਮੈਨੂੰ ਲੱਗਦਾ ਸਰਵਿਸ ਵੱਧ ਹੋ ਗਈ ਇੰਦਰਾ ਇਹਦੀ ਤਾਂ। ਅੰਦਰ ਜਾ ਕੇ ਦੇਖ ਲੈ ਕਿਤੇ ਪਤੰਦਰ ਦੀ ਨੂੰ ਸੱਚੀ ਉਹਨੇ ਚੱਕਰ ਆ ਜਾਣਾ, ਕਿਤੇ ਸੱਚੀ ਹੀ ਕੰਮ ਕਰਨਾ ਪਏ ਜੇ।